ਜੋ ਬੀਜਦੇ ਹਾਂ ਉਹੀ ਵੱਢਦੇ ਹਾਂ, ਜੋ ਬੋਲਦੇ ਹਾਂ ਉਹੀ ਸੁਣਦੇ ਹਾਂ। ਜਿਹੋ ਜਿਹੇ ਘਰ ਦਾ ਦਰਵਾਜ਼ਾ ਖੜਕਾਉਂਦੇ ਹਾਂ, ਉਹੋ ਜਿਹਾ ਸਾਨੂੰ ਆਦਰ ਸਤਿਕਾਰ ਮਾਣ ਮਿਲਦਾ। ਜਿਹੋ ਜਿਹੇ ਲੋਕਾਂ ਨਾਲ ਰਹਿੰਦੇ ਹਾਂ, ਉਹੋ ਜਿਹੇ ਸਾਡੇ ਸੁਭਾਅ ਹੋ ਜਾਂਦੇ ਨੇ। ਜੋ ਅਸੀਂ ਪੜ੍ਹਦੇ ਹਾਂ, ਜੋ ਅਸੀਂ ਸੁਣਦੇ ਹਾਂ, ਉਹ ਸਾਡੇ ਵਿਅਕਤੀਤਵ ਦੇ ਵਿੱਚ, ਸਾਡੀ ਪਰਸਨੈਲਿਟੀ ਦੇ ਵਿੱਚ ਆ ਜਾਂਦਾ ਹੈ, ਸਮਾ ਜਾਂਦਾ ਹੈ। ਜਿਸ ਤਰ੍ਹਾਂ ਦਾ ਅਸੀਂ ਵਿਵਹਾਰ ਕਰਦੇ ਹਾਂ, ਉਸ ਤਰ੍ਹਾਂ ਦਾ ਸਾਨੂੰ ਜੀਵਨ ਮਿਲਦਾ ਹੈ। ਜਿਸ ਤਰ੍ਹਾਂ ਦਾ ਅਸੀਂ ਐਕਸ਼ਨ ਕਰਦੇ ਹਾਂ, ਉਸ ਤਰ੍ਹਾਂ ਦਾ ਸਾਨੂੰ ਰਿਐਕਸ਼ਨ ਮਿਲਦਾ ਹੈ। ਇਹ ਗੱਲਾਂ ਤੁਸੀਂ ਬਹੁਤ ਵਾਰ ਸੁਣੀਆਂ ਹੋਣੀਆਂ ਨੇ। ਇੱਕ ਕਹਾਣੀ ਰਾਹੀਂ ਸਮਝਦੇ ਹਾਂ ਇਹਨਾਂ ਗੱਲਾਂ ਨੂੰ। ਦੋ ਸਹੇਲੀਆਂ ਸੀ, ਬਹੁਤ ਪਿਆਰੀਆਂ, 14-15 ਸਾਲ ਦੀ ਉਮਰ। ਦੋਵੇਂ ਬੱਚੀਆਂ ਪੜ੍ਹਾਈ ਦੇ ਵਿੱਚ ਬਹੁਤ ਹੋਣਹਾਰ, ਦੋਨਾਂ ਦਾ ਆਪਸ ਦੇ ਵਿੱਚ ਸਹੇਲਪੁਣਾ ਬਹੁਤ ਕਮਾਲ ਦਾ। ਦੋਵੇਂ ਫੁੱਲਾਂ ਨੂੰ ਬਹੁਤ ਪਿਆਰ ਕਰਦੀਆਂ ਸੀ, ਇਸ ਲਈ ਫੁੱਲ ਉਗਾਉਂਦੀਆਂ ਸੀ, ਇਸ ਲਈ ਫੁੱਲਾਂ ਦੀ ਸੰਭਾਲ ਕਰਦੀਆਂ ਸੀ, ਫੁੱਲਾਂ ਨੂੰ ਤੋੜ ਕੇ ਕਿਤੇ ਭੇਟਾ ਨਹੀਂ ਕਰਦੀਆਂ ਸੀ, ਉਹਨਾਂ ਦੇ ਮਾਲਾ ਨਹੀਂ ਬਣਾਉਂਦੀਆਂ ਸੀ, ਉਹਨਾਂ ਫੁੱਲਾਂ ਦੀ ਕੇਅਰ ਕਰਦੀਆਂ। ਅਲੱਗ-ਅਲੱਗ ਕਿਸਮ ਦੇ ਫੁੱਲਾਂ ਦੇ ਬੂਟੇ, ਫੁੱਲ ਉਗਾਉਣ ਦਾ ਦੋਨਾਂ ਕੁੜੀਆਂ ਨੂੰ ਬਹੁਤ ਚਾਅ, ਦੋਵਾਂ ਸਹੇਲੀਆਂ ਨੂੰ। ਪਿਆਰ ਕਰਨ ਵਾਲਾ ਇੱਦਾਂ ਹੀ ਕਰਦਾ ਹੈ। ਪਿਆਰ ਕਰਨ ਵਾਲਾ ਦੋਸਤੀਆਂ ਨੂੰ ਵਧਾਉਂਦਾ ਹੈ, ਰਿਸ਼ਤਿਆਂ ਨੂੰ ਵਧਾਉਂਦਾ ਹੈ। ਪਸੰਦ ਕਰਨ ਵਾਲਾ ਜੇ ਫੁੱਲਾਂ ਨੂੰ ਪਸੰਦ ਕਰਦਾ, ਫੁੱਲ ਤੋੜੂਗਾ, ਪਿਆਰ ਕਰਨ ਵਾਲਾ ਨਹੀਂ ਤੋੜੂਗਾ। ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਗੱਲ ਹੈ ਇਹ ਕਿ ਪਸੰਦ ਕਰਨ ਤੇ ਪਿਆਰ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਪਸੰਦ ਕਰਨ ਵਾਲੇ ਅਕਸਰ ਕੁੜੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਧੋਖੇ ਦਿੰਦੇ ਹੈ, ਧੱਕੇ ਕਰਦੇ ਹੈ। ਪਿਆਰ ਕਰਨ ਵਾਲੇ ਧੱਕਾ ਨਹੀਂ ਕਰਦੇ, ਪਿਆਰ ਕਰਨ ਵਾਲੇ ਦੂਜੇ ਨੂੰ ਸਮਝਦੇ ਹੈ। ਪਿਆਰ ਕਰਨ ਵਾਲੀ ਜ਼ਿੰਦਗੀ ਦੇ ਵਿੱਚ ਪਿਆਰ ਤੇ ਹੌਸਲਾ ਤੇ ਯਕੀਨ ਵੱਧ ਜਾਂਦਾ। ਖੈਰ, ਦੋਵੇਂ ਸਹੇਲੀਆਂ ਫੁੱਲਾਂ ਨੂੰ ਬਹੁਤ ਪਿਆਰ ਕਰਦੀਆਂ ਸੀ ਤੇ ਹੋਇਆ ਇਹ ਕਿ ਦੋਨਾਂ ਦੇ ਮਾਪਿਆਂ ਨੂੰ ਪਸੰਦ ਨਹੀਂ ਸੀ ਇਹ ਗੱਲ ਕਿ ਫੁੱਲਾਂ ਵੱਲ ਧਿਆਨ ਦਿੰਦੀਆਂ ਜ਼ਿਆਦੇ ਨੇ, ਪੜ੍ਹਾਈ ਵੱਲ ਘੱਟ, ਜਦ ਕਿ ਪੜ੍ਹਾਈ 'ਚ ਹੁਸ਼ਿਆਰ ਸੀਗੀਆਂ। ਉਹਨਾਂ ਨੂੰ ਲੱਗਦਾ ਸੀ ਜੇ ਕਿਤੇ ਪੜ੍ਹਾਈ ਨੂੰ ਹੋਰ ਵਕਤ ਦੇਣ ਜਾਂ ਕੋਈ ਖੇਡ ਖੇਡਣ ਤਾਂ ਸਾਡਾ ਨਾਮ ਰੌਸ਼ਨ ਕਰ ਸਕਦੇ ਹਨ। ਬੱਚਿਆਂ ਦੇ ਨਾਮ ਰੌਸ਼ਨ ਹੋਣ ਤੋਂ ਜ਼ਿਆਦਾ ਮਾਪਿਆਂ ਨੂੰ ਆਪਣਾ ਨਾਮ ਰੌਸ਼ਨ ਹੋਣ ਦੀ ਬਹੁਤ ਜ਼ਿਆਦਾ ਚਿੰਤਾ ਹੁੰਦੀ ਹੈ। ਖੈਰ, ਘਰੋਂ ਸਾਥ ਘੱਟ ਮਿਲਦਾ ਸੀ, ਪਰ ਜਦੋਂ ਉਹਨਾਂ ਨੂੰ ਕੋਈ ਜੇਬ ਖਰਚਾ ਮਿਲਦਾ, ਉਹ ਆਪਣਾ ਪਿੱਗੀ ਬੈਂਕ ਕਿਤੇ ਰਿਸ਼ਤੇਦਾਰਾਂ ਨੇ ਸ਼ਗਨ ਦੇ ਕੇ ਜਾਣੇ ਤਾਂ ਉਹ 'ਚੋਂ ਪੈਸੇ ਬਚਾਉਂਦੀਆਂ ਰਹਿੰਦੀਆਂ ਕਿ ਆਪਾਂ ਬੂਟੇ ਖਰੀਦਾਂਗੇ। ਅਤੇ ਇੱਕ ਦਿਨ ਉਹਨਾਂ ਦਾ ਚਾਅ ਨਾ ਚੱਕਿਆ ਜਾਵੇ, ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਸ਼ਹਿਰ ਦੇ ਵਿੱਚ ਫੁੱਲਾਂ ਦੀ ਇੱਕ ਐਗਜੀਬਿਸ਼ਨ ਲੱਗਣੀ ਹੈ। ਮਤਲਬ ਦੁਨੀਆ ਭਰ ਦੇ ਵਿੱਚੋਂ ਫੁੱਲਾਂ ਦੀਆਂ ਉੱਥੇ ਬੂਟੇ ਆਉਣਗੇ, ਐਗਜੀਬਿਸ਼ਨ ਲੱਗੂਗੀ ਅਤੇ ਤੁਸੀਂ ਆਪਣੀ ਪਸੰਦ ਦੇ ਅਤੇ ਰੇਅਰ ਬੂਟੇ ਉੱਥੋਂ ਫੁੱਲਾਂ ਦੇ ਖਰੀਦ ਸਕਦੇ ਹੋ।
ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਤਿਆਰੀ ਖਿੱਚਤੀ, ਆਪਣਾ ਪੈਸੇ ਹੋਰ ਜਮ੍ਹਾਂ ਕਰਨ ਲੱਗ ਗਈਆਂ। ਉਹ ਦਿਨ ਆਇਆ, ਦੋਨਾਂ ਨੇ ਪਿੱਗੀ ਮਨੀ ਕੱਢੀ, ਗਈਆਂ ਉੱਥੇ। ਅਲੱਗ-ਅਲੱਗ ਦੇਸ਼ਾਂ ਦੇ ਫੁੱਲ ਬੂਟੇ ਲੱਗੇ ਹੋਏ ਨੇ ਤੇ ਉਹਨਾਂ ਨੇ ਹਾਲੈਂਡ ਦੇ ਫੁੱਲ ਲੈ ਲਏ, ਜਰਮਨੀ ਦੇ ਫੁੱਲ ਲੈ ਲਏ, ਬੈਲਜੀਅਮ ਤੋਂ ਆਏ ਹੋਏ ਫੁੱਲ ਲਏ ਤੇ ਕਾਂਗੜਾ, ਹਿਮਾਚਲ ਪ੍ਰਦੇਸ਼, ਇੰਡੀਆ ਦੇ ਵਿੱਚ ਉੱਗਦੇ ਫੁੱਲ ਉਹਨਾਂ ਨੇ ਉਹ ਲਏ ਤੇ 5-6 ਗਮਲੇ ਉਹਨਾਂ ਨੇ ਆਪਣੇ ਜਿੰਨੇ ਕੁ ਲੈ ਸਕਦੀਆਂ ਸੀ ਲੈ ਕੇ, ਦੋਨਾਂ ਨੇ 5-5 6-6 ਗਮਲੇ ਲਏ ਤੇ ਆਏ। ਇੱਕ ਆਟੋ ਕਰਾਇਆ, ਆਟੋ 'ਚ ਬੈਠੀਆਂ ਚਾਅ ਨਾਲ ਗੱਲਾਂ ਕਰਦੀਆਂ ਆ ਰਹੀਆਂ ਨੇ, ਖੁਸ਼ੀ ਨਾਲ ਭਰੀਆਂ ਹੋਈਆਂ। ਜ਼ਿੰਦਗੀ 'ਚ ਹੁੰਦਾ ਇਹ ਹੈ ਕਿ ਜਦੋਂ ਅਸੀਂ ਖੁਸ਼ੀਆਂ ਨਾਲ ਬਹੁਤ ਭਰੇ ਹੁੰਦੇ ਹਾਂ, ਸਾਡੀ ਸਫ਼ਰ ਬਹੁਤ ਸੋਹਣਾ ਸੁਹਾਣਾ ਚੱਲ ਰਿਹਾ ਹੁੰਦਾ, ਪਤਾ ਨਹੀਂ ਹੁੰਦਾ ਅੱਗੇ ਕਿਹੜੇ ਮੋੜ 'ਤੇ ਕੀ ਵਾਪਰ ਜਾਣਾ। ਹੋਇਆ ਇਹੀ, ਆਟੋ ਵਾਲਾ ਬਹੁਤ ਤੇਜ਼ ਸੀ, ਆਟੋ ਦੀ ਸਪੀਡ ਜ਼ਿਆਦਾ ਸੀ। ਆਟੋ ਵਾਲੇ ਨੂੰ ਇਹ ਸੀ ਕਿ ਮੈਂ ਇਹਨਾਂ ਨੂੰ ਉਤਾਰ ਕੇ ਅਗਲੀਆਂ ਸਵਾਰੀਆਂ ਚੱਕੂੰਗਾ। ਅਸੀਂ ਅਕਸਰ ਕਾਹਲ ਕਰਦੇ ਹਾਂ, ਜੋ ਕੰਮ ਮਿਲਿਆ ਹੁੰਦਾ ਉਹਦੇ ਵਿੱਚ ਧਿਆਨ ਘੱਟ ਹੁੰਦਾ, ਕਾਹਲ ਕਾਰੇ ਕਰਾਉਂਦੀ ਹੈ, ਕਰਤੂਤਾਂ ਕਰਾਉਂਦੀ ਹੈ। ਐਕਸੀਡੈਂਟ ਹੋ ਗਿਆ, ਆਟੋ ਸਾਹਮਣੇ ਆਉਂਦੇ ਟਰੱਕ ਦੇ ਵਿੱਚ ਬੈਲੈਂਸ ਨਹੀਂ ਬਣਾ ਸਕਿਆ, ਵੱਜਿਆ। ਦਰਦਨਾਕ ਹਾਦਸਾ, ਬੱਚਿਆਂ ਦੀ ਮੌਤ ਹੋ ਗਈ, ਹਾਹਾਕਾਰ ਮਚ ਗਈ। ਦੋਵੇਂ ਘਰਾਂ ਦੇ ਵਿੱਚ ਦੁੱਖ ਦੀਆਂ ਚਾਦਰਾਂ ਵਿਛ ਗਈਆਂ, ਮਾਪੇ ਹੌਸਲਾ ਹਾਰ ਗਏ। ਪਰ ਇੱਕ ਵੱਖਰਾ ਕੰਮ ਵਾਪਰਿਆ। ਹੁਣ ਇੱਕ ਬੱਚੀ ਦੇ ਮਾਪੇ ਇਸ ਗੱਲੋਂ ਖਿਝ ਗਏ ਕਿ ਇਹਨਾਂ ਫੁੱਲਾਂ ਨੇ ਸਾਡੀ ਬੱਚੀ ਨੂੰ ਪਹਿਲਾਂ ਪੜ੍ਹਾਈ ਨਾਲੋਂ ਤੋੜਿਆ, ਹੁਣ ਇਹ ਅੱਜ ਫੁੱਲ ਲੈਣ ਗਈ ਸੀ, ਅੱਜ ਇਹਨੂੰ ਜ਼ਿੰਦਗੀ ਨਾਲੋਂ ਤੋੜਤਾ। ਇਹਨੂੰ ਬਥੇਰਾ ਕਿਹਾ ਸੀ ਕੀ ਫੁੱਲ ਫੁੱਲ ਬਥੇਰੇ ਮਿਲ ਜਾਂਦੇ ਨੇ, ਜਿੱਥੋਂ ਮਰਜ਼ੀ ਲਵੋ ਖਰੀਦੋ, ਕੀ ਤੂੰ ਘਰੇ ਭਰ ਰੱਖੇ ਨੇ ਫੁੱਲ। ਬੱਚੇ ਉਹਨਾਂ ਫੁੱਲਾਂ ਨੂੰ ਦੇਖ ਕੇ ਖੁਸ਼ ਹੁੰਦੀਆਂ ਸੀ। ਸੋ ਇੱਕ ਬੱਚੀ ਦੇ ਮਾਪੇ ਖਿਝ ਗਏ। ਸੋ ਉਹਨਾਂ ਨੇ ਇੱਥੋਂ ਤੱਕ ਆ ਗਿਆ ਕਿ ਉਸ ਬੱਚੀ ਦੀ ਕ੍ਰੀਮੇਸ਼ਨ ਦੇ ਉੱਤੇ ਉਹਨੂੰ ਸ਼ਰਧਾਂਜਲੀ ਲਈ ਜੇ ਕੋਈ ਫੁੱਲ ਲੈ ਕੇ ਆਉਂਦਾ ਸੀ ਤਾਂ ਮਾਪੇ ਖਿੱਚਦੇ ਸੀ, ਭਗਾ ਕੇ ਮਾਰਦੇ ਸੀ ਗੁਲਦਸਤੇ ਕਿ ਫੁੱਲ ਨਹੀਂ ਇੱਥੇ ਆਉਣੇ ਚਾਹੀਦੇ, ਇਹ ਫੁੱਲਾਂ ਨੇ ਸਾਡੀ ਜ਼ਿੰਦਗੀ ਬਰਬਾਦ ਕਰਤੀ। ਸੋ ਘਰੇ ਵੀ ਜਿਹੜੇ ਕੁੜੀ ਨੇ ਫੁੱਲ ਲਾਏ ਸੀ, ਉਸ ਪਿਓ ਮਾਂ ਬਾਪ ਨੇ ਫੁੱਲ ਹੋਣਾ ਪੱਟ ਪੱਟ ਕੇ ਪਰਾਂ ਮਾਰੇ ਕਿ ਇਹ ਫੁੱਲ ਸਾਡੀ ਬੱਚੀ ਦੀ ਜਾਨ ਲੈ ਗਏ। ਦੂਜੇ ਪਾਸੇ ਉਹਨਾਂ ਨੂੰ ਲੱਗਿਆ ਬੱਚੀ ਤਾਂ ਚਲੀ ਗਈ। ਉਹਨਾਂ ਨੇ ਫੁੱਲ ਲੈ ਕੇ ਆ ਰਹੀਆਂ ਸੀ ਕਿ ਉਹਨੂੰ ਆਹ ਪਸੰਦ ਹੈ, ਆਹ ਗੁਲਦਸਤੇ। ਕਹਿੰਦੇ ਬੇਟਾ ਤੁਸੀਂ ਇਹਦੀ ਥਾਂ 'ਤੇ ਜੇ ਗਮਲੇ ਲੈ ਆਉਂਦੇ ਤਾਂ ਚੰਗਾ ਹੁੰਦਾ, ਉਹਨੂੰ ਫੁੱਲ ਪਸੰਦ ਸੀ, ਅਸੀਂ ਘਰੇ ਫੁੱਲ ਰੱਖੇ ਹੋਏ ਨੇ। ਉਸ ਮਾਂ ਪਿਓ ਨੇ ਦੂਜਿਆਂ ਨੇ ਫੁੱਲਾਂ ਦੀ ਕੇਅਰ ਕੀਤੀ, ਜਿੱਥੋਂ ਕਿਤੇ ਫੁੱਲ ਮਿਲਦੇ ਉੱਥੇ ਖਰੀਦਦੇ, ਫੁੱਲ ਦਾ ਬੂਟਾ ਉਗਾਉਂਦੇ। ਉਹਨਾਂ ਨੂੰ ਲੱਗਦਾ ਕਿ ਅਸੀਂ ਆਪਣੀ ਬੱਚੀ ਨੂੰ ਮਿਲ ਰਹੇ ਹਾਂ ਫੁੱਲਾਂ ਰਾਹੀਂ। ਸੋ ਫੁੱਲਾਂ ਵਾਲਾ ਘਰ ਵੱਜਣ ਲੱਗ ਗਿਆ, ਉਹ ਹੌਲੀ ਹੌਲੀ ਫੁੱਲਾਂ ਵਾਲੇ ਵੱਜਣ ਲੱਗ ਗਏ। ਮਾਂ ਪਿਓ ਦੀ ਇੰਨੀ ਜ਼ਿਆਦਾ ਉਹਦੇ ਵਿੱਚ ਇਨਵੋਲਵਮੈਂਟ ਹੋ ਗਈ ਕਿ ਉਹਨਾਂ ਨੂੰ ਵੀ ਮਜ਼ਾ ਆਉਣ ਲੱਗ ਗਿਆ। ਉਹਨਾਂ ਨੇ ਇੱਕ ਆਪਣੀ ਨਰਸਰੀ ਖੋਲ੍ਹ ਲਈ, ਉਹਨਾਂ ਨੇ ਲੋੜਵੰਦਾਂ ਨੂੰ ਘੱਟ ਰੇਟ ਉੱਤੇ ਦੇਣਾ, ਮੁਫਤ ਵਿੱਚ ਵੰਡ ਕੇ ਆਉਣੇ ਕਿਤੇ ਫੁੱਲ ਬੂਟੇ ਦੇਣੇ, ਉਹਨਾਂ ਨੇ ਗਮਲੇ ਦੇਣੇ। ਉਹ ਫੁੱਲਾਂ ਵਾਲੇ ਫੁੱਲਾਂ ਵਾਲੇ ਵੱਜਣ ਲੱਗ ਗਏ। ਉਹਨਾਂ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਅਸੀਂ ਬੱਚੀ ਨੂੰ ਫੁੱਲਾਂ ਰਾਹੀਂ ਮਿਲ ਰਹੇ ਹਾਂ। ਜ਼ਿੰਦਗੀ ਦੇ ਵਿੱਚ ਜਿਹੜਾ ਦੁੱਖ ਸੀ, ਤਕਲੀਫ ਸੀ, ਬਹੁਤ ਜ਼ਿਆਦਾ ਘੱਟ ਗਈ। ਕਿਤੇ ਨਾ ਕਿਤੇ ਸਕੂਨ ਰਹਿੰਦਾ ਉਹਨਾਂ ਫੁੱਲਾਂ ਵਿੱਚ ਬੱਚਿਆਂ ਨੂੰ ਦੇਖਦੇ। ਦੂਜੇ ਘਰ ਵਿੱਚ ਘਰੋਂ ਫੁੱਲ ਪੱਟਦੇ ਸੀ, ਫੁੱਲਾਂ ਨੂੰ ਪਸੰਦ ਨਹੀਂ ਕਰਦੇ ਸੀ, ਕਲੇਸ਼ ਵੱਧ ਗਿਆ, ਆਪਸ ਦੇ ਵਿੱਚ ਖਿਝਣ ਲੱਗ ਗਏ ਕਿ ਫੁੱਲਾਂ ਨੂੰ ਦੇਖ ਕੇ ਖਿਝਦੇ, ਜੇ ਕੋਈ ਫੁੱਲ ਲੈ ਕੇ ਆ ਜਾਂਦਾ ਉਹਦੇ ਮਗਰ ਪੈ ਜਾਂਦੇ, ਹੈ ਨਾ, ਕੋਸ਼ਿਸ਼ ਕਰਦੇ ਜੇ ਕਿਤੇ ਫੁੱਲ ਉੱਗਿਆ ਤਾਂ ਪੱਟ ਦਿੰਦੇ।
ਸੋ ਉਹ ਵੱਢ ਖਾਣੇ ਰੁੱਖੇ ਲੋਕ ਤੇ ਜ਼ਿੰਦਗੀ ਨਾਲੋਂ ਟੁੱਟੇ ਹੋਏ ਲੋਕ ਬਣ ਗਏ। ਉਹਨਾਂ ਨੂੰ ਲੋਕ ਮਿਲਣੋਂ ਹਟ ਗਏ, ਰਾਬਤਾ ਘਟ ਗਿਆ, ਰਿਸ਼ਤੇਦਾਰ ਖਿਝਣ ਲੱਗ ਗਏ ਕਿ ਇਹਨਾਂ ਦੇ ਨਹੀਂ ਜਾਣਾ। ਦੂਜੇ ਪਾਸੇ ਭਾਈਚਾਰਾ ਵੀ ਵਧਿਆ, ਹਮਦਰਦੀ ਦੀ ਥਾਂ ਤੇ ਪਿਆਰ ਵਧ ਗਿਆ। ਸੋ ਇਹ ਐਕਸ਼ਨ ਤੇ ਰਿਐਕਸ਼ਨ ਦੀ ਗੇਮ ਸੀ। ਇੱਕ ਪਰਿਵਾਰ ਦੁੱਖ ਚੋਂ ਹੌਲੀ ਹੌਲੀ ਨਿਕਲਦਾ ਗਿਆ, ਦੂਜੇ ਦਾ ਦੁੱਖ ਦੁੱਗਣਾ, ਚੌਗੁਣਾ, ਤਿੱਗਣਾ ਹੁੰਦਾ ਗਿਆ, ਨਿਰਾਸ਼ਾ ਦੇ ਵਿੱਚ ਚਲੇ ਗਏ। ਬਸ ਇਹੀ ਹੈ ਐਕਸ਼ਨ ਤੇ ਰਿਐਕਸ਼ਨ ਸਾਡਾ। ਜ਼ਿੰਦਗੀ ਨੂੰ ਅਸੀਂ ਕੀ ਦਿੰਦੇ ਹਾਂ? ਜ਼ਿੰਦਗੀ ਨੂੰ ਜੋ ਦੇਵਾਂਗੇ, ਉਹੀ ਸਾਨੂੰ ਜ਼ਿੰਦਗੀ ਦਊਗੀ। ਸੋ ਇਹ ਦੋ ਬੱਚੀਆਂ ਦੀ ਕਹਾਣੀ, ਅਕਸਰ ਆਸੇ-ਪਾਸੇ ਇਸ ਤਰ੍ਹਾਂ ਦੇ ਲੋਕ ਸਾਨੂੰ ਵੇਖਣ ਨੂੰ ਮਿਲ ਜਾਂਦੇ ਨੇ। ਕਹਾਣੀਆਂ ਸੱਚੀਆਂ ਹੋਣ ਜਾਂ ਝੂਠੀਆਂ ਜਾਂ ਮਨ ਘੜਤ, ਪਰ ਕਹਾਣੀ ਉਹ ਅੱਛੀ ਹੁੰਦੀ ਹੈ ਜੇ ਕੋਈ ਸੁਨੇਹਾ ਦੇਵੇ। ਮੈਨੂੰ ਇਸ ਕਹਾਣੀ ਚੋਂ ਬਹੁਤ ਕੁਝ ਚੰਗਾ ਮਿਲਦਾ। ਮੈਨੂੰ ਲੱਗਦਾ ਹੈ ਇਹ ਕਹਾਣੀ ਕਈਆਂ ਨੂੰ ਹੱਸਣ ਲਾ ਸਕਦੀ ਹੈ, ਮੁਸਕਰਾਉਣ ਲਾ ਸਕਦੀ ਹੈ, ਕਈਆਂ ਨੂੰ ਦੁੱਖ ਤਕਲੀਫ ਚੋਂ ਕੱਢ ਸਕਦੀ ਹੈ। ਸੋ ਆਪਣੀਆਂ ਦੁੱਖ ਤਕਲੀਫਾਂ ਨੂੰ ਅਲਵਿਦਾ ਕਹੋ, ਕਿਉਂਕਿ ਅਸੀਂ ਨਾ ਜਿਹੜੀਆਂ ਚੀਜ਼ਾਂ ਅਕਸਰ ਕਹਿੰਦੇ ਹੁੰਦੇ ਨਾ, ਜਦੋਂ ਕੋਈ ਕੰਡਿਆਲਾ ਬੂਟਾ, ਜਦੋਂ ਕੋਈ ਬੂਟਾ ਅਸੀਂ ਉੱਗਦਾ ਦੇਖਦੇ ਹਾਂ, ਉਦੋਂ ਉਹਨੂੰ ਪੱਟਣਾ ਬਹੁਤ ਆਸਾਨ ਹੁੰਦਾ ਹੈ। ਜਦੋਂ ਕੋਈ ਜ਼ਹਿਰੀਲੀ ਬੂਟੀ ਉੱਗ ਰਹੀ ਹੁੰਦੀ ਹੈ, ਉਹਨੂੰ ਪੱਟਣਾ, ਉਹਨੂੰ ਖਤਮ ਕਰਨਾ ਬਹੁਤ ਆਸਾਨ ਹੁੰਦਾ ਹੈ। ਪਰ ਜਦੋਂ ਉਹ ਵੱਡਾ ਦਰਖਤ ਬਣ ਜਾਂਦਾ, ਉਹਨੂੰ ਫਿਰ ਕਈ ਸੌ ਲੋਕ ਮਿਲ ਕੇ ਵੀ ਨਹੀਂ ਪੱਟ ਸਕਦੇ ਉਸ ਦਰਖਤ ਨੂੰ। ਫਿਰ ਮਸ਼ੀਨਾਂ ਬੁਲਾਉਣੀਆਂ ਪੈਂਦੀਆਂ ਨੇ। ਜਿਹੜੀ ਜ਼ਹਿਰੀਲੀ ਬੂਟੀ ਫੈਲ ਜਾਂਦੀ ਹੈ, ਫਿਰ ਉਹਦੇ ਵਿੱਚ ਦਵਾਈਆਂ ਦੇ ਛਿੜਕਾਅ ਕਰਨੇ ਪੈਂਦੇ ਨੇ, ਬਹੁਤ ਮਿਹਨਤ ਕਰਨੀ ਪੈਂਦੀ ਹੈ, 6-6 ਮਹੀਨੇ ਲੱਗ ਜਾਂਦੇ ਨੇ ਉਹਨੂੰ ਖਤਮ ਕਰਨ ਨੂੰ। ਇਸੇ ਤਰ੍ਹਾਂ ਨਿਰਾਸ਼ਾ, ਦੁੱਖ, ਤਕਲੀਫ, ਗੁੱਸਾ, ਫੁਕਰਪੰਥੀ, ਸ਼ਿਕਾਇਤਾਂ, ਇਹ ਜਦੋਂ ਪੈਦਾ ਹੋਣ ਲੱਗਣ, ਉਦੋਂ ਹੀ ਖਤਮ ਕਰਨੀਆਂ ਜ਼ਰੂਰੀ ਨੇ। ਜੇ ਇਹ ਵਧਣ ਲੱਗ ਜਾਣ ਤਾਂ ਇਹਨਾਂ ਨੂੰ ਖਤਮ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਜ਼ਿੰਦਗੀ ਨਾਲ ਜੁੜੇ ਰਹੋ, ਜ਼ਿੰਦਗੀ ਜ਼ਿੰਦਾਬਾਦ। ਬਹੁਤ ਪਿਆਰ, ਆਪਣਾ ਖਿਆਲ ਰੱਖੋ, ਆਪਣੇ ਆਸੇ-ਪਾਸੇ ਦਾ ਖਿਆਲ ਰੱਖੋ, ਤੰਦਰੁਸਤ ਰਹੋ ਤੇ ਮਿਲਦੇ ਰਹਾਂਗੇ। ਚੈਨਲ ਸਬਸਕ੍ਰਾਈਬ ਕੀਤਾ ਹੋਇਆ ਤਾਂ ਬਹੁਤ ਸ਼ੁਕਰੀਆ, ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਚੰਗੀ ਲੱਗੀ ਵੀਡੀਓ ਤਾਂ ਇਹਦਾ ਲਿੰਕ ਸਾਂਝਾ ਕਰੋ। ਸਤਿ ਸ਼੍ਰੀ ਅਕਾਲ।